ਤਨਖਾਹ ਦੇ ਦੀ, ਤਨਖਾਹ ਵਧਾ ਦੀ, ਸ਼ਰਤਾਂ ਰੱਖਣ ਲੱਗ ਜਾਣਗੇ। ਠੀਕ ਆ ਵੀ ਮੈਂ ਨੌ ਵਜੇ ਆਊਂ ਬਾਊ ਜੀ, ਉੱਚੀ ਨਹੀਂ ਬੋਲਣਾ ਬਾਊ ਜੀ ਮੈਨੂੰ, ਵੀ ਭੈਣ ਦਾ ਯਾਰ ਸ਼ਰਤਾਂ ਐ ਰੱਖੀਆਂ, ਤੂੰ ਇਹਦੇ ਲੱਗਣਾ ਹੈ ਕਿ ਇਹਨੂੰ ਦਿੱਤਾ। ਬਾਊ ਜੀ ਬਾਰਾਂ ਵਜੇ ਮੈਂ ਰੋਟੀ ਖਾਣ ਜਾਊਂਗਾ, ਦੋ ਵਜੇ ਮੈਂ ਮਈਆਂ ਨੂੰ ਪਾਣੀ ਪਿਆਉਣਾ, ਵੀ ਭੈਣ ਦੇ ਨੇ ਤਨਖਾਹ ਪੰਦਰਾਂ ਹਜ਼ਾਰ ਮੰਗੀ ਨਾ, ਇੰਨੀਆਂ ਸ਼ਰਤਾਂ ਤੇਰੀਆਂ ਕੌਣ ਮੰਨੂ। ਫਿਰ ਲੈ ਗਿਆ ਬੋਲਣਾ ਢੰਗ ਨਾਲ ਨਹੀਂ, ਫੋਨ ਨਹੀਂ ਚੱਕਣਾ, ਜੇ ਫੋਨ ਲਾ ਲਿਆ ਠੀਕ ਹੈ, ਫਿਰ ਕਹਿਣਾ ਮੇਰਾ ਹਿਸਾਬ ਕਰ ਦਿਓ, ਹਿਸਾਬ ਵਾਲੇ ਤਿੰਨ ਦਿਨ ਆਏ ਨੂੰ, ਹਿਸਾਬ ਤੇਰਾ ਕੀ ਕਰੀਏ, ਤੇਥੋਂ ਲੈਣੇ ਆ, ਉਹਨੂੰ ਕਹਦੇ ਚਾਹ ਵਾਲੇ ਪੈਸੇ ਪਾ ਕੇ ਵਿੱਚ ਤੇਥੋਂ ਲੈਣੇ ਆ, ਚੱਲ ਕਰ ਲਾ।
ਹੂੰ।
ਆਹ ਇਹਨਾਂ 'ਚ ਭਈਏ ਬੁਈਏ ਜਿਹੜੇ ਆ ਗਏ, ਜਿਹੜੀ ਪੱਕੀ ਡਿਊਟੀ ਉਹਨਾਂ ਨੇ ਆਪਦਾ ਕਰੀ ਜਾਣੀ ਹੈ।
ਆ ਹਿਸਾਬ ਕਰਨ ਵਾਲੀ ਵਾਲੀ ਗੱਲ ਆ।
ਨਹੀਂ ਆਕੜ ਬਹੁਤ ਆ ਜੇ ਬਹੁਤ ਸਾਡਾ ਹਿਸਾਬ ਕਰਦੇ ਵੀ ਤੇਰਾ ਤਿੰਨ ਦਿਨਾਂ ਦਾ ਕੀ ਹਿਸਾਬ ਹੋਊਗਾ, ਤੇਰਾ ਤਾਂ ਗਿਆ ਆ, ਤੈਨੂੰ ਤਾਂ ਵੇਖਿਆ ਹੀ ਸੀ ਹਲੇ, ਤੇਰਾ ਹੋ ਗਿਆ ਜਾ ਘਰੇ ਉਹਦੇ ਗੱਲ ਨਿਬੜੀ। ਭਈਏ ਜਿੱਥੇ ਡਿਊਟੀ ਲਾ ਦੇ ਉੱਥੇ ਹੀ ਪੱਕਿਆ, ਆਪਣੇ ਪੰਪ ਤੇ ਲੱਗਿਆ, ਪੱਕੀ ਡਿਊਟੀ ਆ ਉਹਦੀ, ਘੁਮਾਉਣ ਦੀ ਲੋੜ ਨਹੀਂ, ਜਿਹੜਾ ਕੰਮ ਕਰਨਾ ਉਹਦਾ ਉਹਨੇ ਰੂਟੀਨ 'ਚ ਹੀ ਤੁਰਿਆ ਹੋਣਾ ਵੀ ਮੇਰਾ ਇਹ ਮੈਂ ਕਰਨਾ।
ਹੂੰ।
ਆਪਣੇ ਬੰਦੇ ਨੂੰ ਬਾਜ਼ਾਰ ਘੱਲਦੇ ਮੁੜਦਾ ਹੀ ਨਹੀਂ, ਦੋ ਤਿੰਨ ਘੰਟੇ ਉੱਥੇ ਹੀ ਗੇੜੇ ਖਾਈ, ਮੈਂ ਕਿਹਾ ਸੂਰਜ ਨਹੀਂ ਛਿਪਦਾ ਬਈ ਇੱਥੇ, ਇਹ ਤਾਂ ਕਿਸੇ ਗੱਲ ਨਾਲ ਹੀ ਛਿਪੂਗਾ। ਬੇਈਮਾਨੀਆਂ ਕਰਕੇ ਢਿੱਡ 'ਚ ਬੇਈਮਾਨੀਆਂ,
ਤੇਰੇ ਚ ਬੇਈਮਾਨੀ।
ਪੈਸੇ ਬਣਾ ਲਾ ਦੋ ਨੰਬਰ ਚੱਕਣੇ, ਇੱਧਰੋਂ ਹੀ ਬਣ ਜਾਣਾ ਇੱਧਰੋਂ ਹੀ ਬਣ ਜਾਣਾ, ਕਰਨਾ ਮੈਂ ਕੁਛ ਨਹੀਂ। ਠੀਕ ਹੈ, ਦਸ ਹਜ਼ਾਰ ਜੇਬ 'ਚ ਵੀ ਹੋਵੇ,
ਚੰਗੇ ਕੱਪੜੇ ਪਾਏ ਹੋਣ ਹਨਾ।
ਹੈਂ ਚੰਗੇ ਕੱਪੜੇ ਬੂਟ ਨਾਇਕ ਦੇ, ਮੋਟਰਸਾਈਕਲ ਅਗਲੇ ਦਾ, ਤੇਲ ਅਗਲੇ ਦਾ, ਹੱਥ ਨੇ ਮੈਨੂੰ ਪੈਗ ਲਵਾਵੇ ਜਾਂ ਮੈਨੂੰ ਘਰੇ ਛੱਡ ਕੇ ਆਵੇ, ਤਨਖਾਹ ਮੈਨੂੰ ਵੱਖਰੀ ਦੇਵੇ, ਵੀਹ ਪੰਜਾਹ ਹਜ਼ਾਰ ਦੀ ਲੋੜ ਪੈ ਗਈ ਮੈਨੂੰ ਉਹ ਦੇਵੇ, ਵਿਸ਼ਵਾਸ ਰੁਪਈਏ ਦਾ ਨਹੀਂ ਕਰਦਾ ਮੰਡੀ 'ਚ ਕੋਈ। ਇੰਨੀਆਂ ਸ਼ਰਤਾਂ ਕਿਵੇਂ ਪੂਰੀਆਂ ਹੋਣ ਇੱਕੋ ਸਾਰੀ ਕਰਨਾ ਅਸੀਂ ਡੱਗਾ ਨਹੀਂ, ਕਿਸੇ ਦੇ ਖੜੋ ਜਾ ਕੇ ਅਗਲਾ ਤੁਹਾਡੀ ਉਹੀ ਹੁੰਦੇ ਨੂੰ ਦੇਵੇ ਵੀ ਬਈ ਯਾਰ ਲੈ ਤੂੰ ਕੋਈ ਚੱਕਰ ਨਹੀਂ।
ਹੂੰ।
ਤੇ ਲੋਕ ਕਿਉਂ ਕਹੀਏ ਤਾਂ ਸਾਨੂੰ ਕੋਈ ਬੰਦਾ ਭਾਲ ਕੇ ਦਿਓ ਬਈ ਅਸੀਂ ਘਰੇ ਪਾਉਣਾ, ਵੀ ਅਸੀਂ ਰੋਟੀ ਪਾਣੀ ਵੀ ਦੇਵਾਂਗੇ, ਸਾਡੀ ਕੋਠੀ ਸਾਹਮਣੇ ਭਈਏ ਨੂੰ ਅਗਲਾ ਪਹਿਲ ਦਿੰਦਾ, ਆਪਣੇ ਬੰਦੇ ਨੂੰ ਦਿੰਦਾ ਨਹੀਂ ਜਾਂ ਨੱਪ ਲੈਣਗੇ।
ਹੂੰ। ਹੂੰ।
ਉਹ ਮੰਤਰੀ ਦੇ ਵਾਂਗੂ ਆਪਦੇ ਕਾਗਜ਼ ਤਿਆਰ ਕਰਾ ਲਾ ਕੇ ਸਟਾਮ ਮੇਰੇ ਸਾਲੇ, ਅਗਲਾ ਕੀ ਕਰੂਗਾ? ਅਗਲਾ ਤਾਂ ਭਾਉਂਦਾ ਵੀ ਸਾਡੀ ਨਿਗਾਹ ਰੱਖੂਗਾ, ਨਾਲੇ ਵਫਾਦਾਰੀ ਕਰੂਗਾ।
ਹਾਂ।
ਭਈਏ ਭਈਏ ਨੇ ਕਿਹਾ ਨੱਪਿਆ ਕਿਤੇ ਦੱਸ, ਆਪਣੇ ਬੰਦੇ ਦਾ ਉੱਤੇ ਅਗਲੇ ਦਿਨ ਹੀ ਕਾਗਜ਼ ਤਿਆਰ ਕਰਾਉਣ ਨਾਲ ਦੇ ਗੁਆਂਢੀਆਂ ਨੂੰ ਪੁੱਛ ਕੇ ਮੇਰੇ ਸਾਲੇ ਜਾਲੀ ਰਜਿਸਟਰੀ ਤਿਆਰ ਕਰਾ ਲੈਂਦੇ, ਨੱਪ ਲੈਂਦੇ ਅਗਲੇ ਦਾ। ਇਹ ਅੜਾ ਹੀ ਭਾਲਦੇ ਜਾਂ ਉਹਦੇ ਟੂਣੇ ਟੱਪਣੇ ਕਰਨ ਲੱਗ ਜਾਣਗੇ, ਕਮਲਾ ਹੋ ਗਿਆ ਬਈ ਆਹ ਫੇਰ ਆ ਗਈ ਟੂਣੇ ਵਾਲੀ ਗੱਲ।
ਟੂੜੇ ਵਾਲੀ ਗੱਲ ਆ ਨਾ।
ਹੱਕ ਦਾ ਨਹੀਂ ਖਾਣਾ ਯਾਰ, ਆਪਾਂ ਇਹਨੇ ਬਣਾਇਆ ਆਪਾਂ ਵੀ ਬਣਾਵੇ, ਮਹਾਰਾਜ ਆਪਾਂ ਨੂੰ ਵੀ ਬਣਾਵੇ।
ਹੂੰ।
ਮਾੜੀ ਸੋਚ ਸੋਚ ਕੇ ਤੁਰਨਾ, ਉਹ ਕਾਮਯਾਬ ਨਹੀਂ ਹੁੰਦੇ, ਰਾਹ 'ਚ ਹੀ ਰਹਿ ਜਾਂਦੇ ਆ। ਹੈਗੇ ਬੰਦੇ ਵਫਾਦਾਰ ਜਿਹੜੇ ਬੰਦਿਆਂ ਦੇ ਲੱਗੇ ਹੋਏ ਆ, ਜਿਹੜੇ ਅਗਲੇ ਪਾਸੇ ਨਹੀਂ ਆਉਣ ਦਿੰਦੇ ਬਾਈ। ਹੁਣ ਮੋਟਰਸਾਈਕਲ ਦਿੱਤਾ ਤੁਹਾਨੂੰ ਪਤਾ ਡਰਾਈਵਰ ਨੂੰ, ਬੁਲਟ ਕਾਰ ਤੇ ਲੱਗੇ ਉਹਨਾਂ ਦੇ, ਆ ਪਾਈ ਸੀ ਵੀਡੀਓ ਵੀ ਕਿਸੇ ਨੇ, ਉਹਨੇ ਕਿਸੇ ਤੋਂ ਬੁਲਟ ਮੰਗਿਆ ਸੀ ਆਪਦੇ ਸਹੁਰੀ ਜਾਣ ਵਾਸਤੇ,
ਅੱਛਾ। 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 ਫਿਰ?
ਉਹਨੇ ਦਿੱਤਾ ਨਹੀਂ। ਉਹ ਬੁੜੀਆਂ ਨੇ ਕਹਿੰਦਾ ਭੰਨ ਦੂ, ਉਹਨੂੰ ਸੁਣ ਗਿਆ, ਉਹ ਮੁੜ ਗਿਆ ਵਿਚਾਰਾ।
ਹੂੰ।
ਉਹਦੇ ਮਾਲਕਾਂ ਨੂੰ ਪਤਾ ਸੀ ਵੀ ਆਹ ਗੱਲਬਾਤ ਹੋਈ ਹੈ। ਚਲੋ ਬੱਸ ਬੁੱਸ ਤੇ ਜਾ ਵੜਿਆ, ਬੱਸ ਤੇ ਗਿਆ ਸੀ, ਉਹ ਕਹਿੰਦੇ ਮੁੜਿਆ, ਉਹਨਾਂ ਨੇ ਬੁਲਟ ਲਿਆ ਕੇ ਘਰੇ ਖੜਾ ਤਾ।
ਹੂੰ।
ਉਹ ਕਹਿੰਦੇ ਗੇੜਾ ਦੇ ਕੇ ਵੇਖ, ਉਹਨੇ ਦੇਤਾ, ਉਹ ਕਹਿੰਦੇ ਤੈਨੂੰ ਦੇਤਾ ਯਾਰ ਰੱਖ ਲਾ। ਇਹੋ ਜਿਹੇ ਬੰਦੇ ਹੀ ਪਏ ਆ।
ਸਹੀ ਗੱਲ ਹੈ, ਕਿੱਡੀ ਵਫਾਦਾਰੀ ਆ।
ਹੂੰ, ਤੇ ਉਹ ਕਹਿੰਦਾ ਸਾਡੇ ਪੱਚੀ ਸਾਲ ਹੋ ਗਏ ਵਫਾਦਾਰੀ ਕਰਦੇ ਨੂੰ, ਤੂੰ ਰੱਖ ਲੈ ਕੋਈ ਨਹੀਂ।
ਨਹੀਂ, ਮੁੱਲ ਵੀ ਪਾਉਣਾ ਚਾਹੀਦਾ, ਜਿਹੜਾ ਵਫਾਦਾਰ ਉਹਦਾ ਮੁੱਲ ਵੀ ਪਾਉਣਾ ਚਾਹੀਦਾ ਹਨਾ। ਕਈ ਮੁੱਲ ਵੀ ਨਹੀਂ ਪਾਉਂਦੇ ਹਨਾ।
ਨਹੀਂ ਬਈ ਨਹੀਂ ਪਾਉਂਦੇ,
ਭਾਈ ਕਈ ਬੰਦੇ ਇਹ ਵੀ ਗੱਲ ਆ, ਜਿਵੇਂ ਹੁਣ ਚਲੋ ਤੁਸੀਂ ਤਾਂ ਮਤਲਬ ਥੋੜਾ ਵਾਹ, ਜਿਵੇਂ ਟੈਕਸੀ ਟੁਕਸੀ ਡਰਾਈਵਰ ਜਾਂਦੇ ਆ ਜਾਂ ਕੋਈ ਹੋਰ ਆ, ਕਈ ਬੰਦੇ ਜਾਂ ਮੁਲਾਜ਼ਮ ਆ, ਉਹਦੇ ਨਾਲ ਵਿਤਕਰਾ ਹੀ ਬਹੁਤ ਕਰਦੇ ਕੀ
ਕਰਦੇ ਬਈ ਬਹੁਤ ਜ਼ਿਆਦਾ ਹੀ ਕਰਦੇ ਬਈ ਕਈ ਬੰਦੇ ਤਾਂ, ਬਹੁਤ ਜ਼ਿਆਦਾ ਲੋੜ ਤੋਂ।
ਹਨਾ।
ਕਈ ਬੰਦੇ ਇਨਸਾਨੀਅਤ ਤੌਰ ਤੇ ਸਮਝਦੇ ਵੀ ਯਾਰ ਇਹਦਾ ਪਰਿਵਾਰ ਪਲਦਾ ਚਾਹੀਦਾ ਹੈ।
ਕਈ ਤਾਂ ਖਾਣ ਪੀਣਾ ਵੀ ਉਹਨੂੰ ਆਇਆ ਹੁੰਦਾ ਵੀ ਜਿਵੇਂ ਅੱਡ ਦਾ ਸਾਰਾ ਕੁਝ, ਰੋਟੀ ਵੀ ਅੱਡ ਦੀ ਹੈ ਨਾ।
ਕੋਈ ਨਹੀਂ ਯਾਰ, ਇਨਸਾਨ ਆ, ਕਿੱਡੀ ਗੱਲ ਹੈ, ਤਾਂ ਡਰਾਈਵਰ ਹੀ।
ਹੂੰ।
ਮਹਾਰਾਜ ਦੇ ਰੰਗਾਂ ਦਾ ਨਹੀਂ ਪਤਾ ਹੁੰਦਾ, ਕਈ ਵਾਰੀ ਉਲਟ ਜਾਂਦੇ ਹੁੰਦੇ।
ਸਹੀ ਹੈ,
ਅੱਜ ਗੱਡੀਆਂ ਕੋਠੀਆਂ ਕਾਰਾਂ, ਜੇ ਨੀਤ ਚੰਗੀ ਨਹੀਂ ਤਾਂ ਕਈ ਵਾਰੀ ਉਹ ਕਈ ਵਾਰੀ ਆਪ ਨੂੰ ਵੀ ਕਰਨੀ ਪੈਂਦੀ ਕਿ ਉਹਨੂੰ, ਪਰ ਔਖਾ ਹੋ ਜਾਂਦਾ ਕੱਟਣਾ ਬਾਈ, ਉਹ ਖਤਮ ਹੋ ਜਾਂਦਾ। ਜੇ ਉਹ 'ਤੇ ਮਾੜਾ ਸਮਾਂ ਆ ਜਾਏ ਨਾ, ਫਿਰ ਉਹ ਝੱਲਿਆ ਨਹੀਂ ਜਾਂਦਾ। ਮਾੜੇ ਵਾਲਾ ਚੰਗੇ 'ਚ ਵੜ ਗਿਆ, ਉਹਨੂੰ ਉਹ ਫੇਰ ਵੀ ਸੁੱਖ ਗਾਣ ਕਰਦਾ। ਜੇ ਪੰਜ ਚਾਰ ਸੌ ਰੁਪਈਏ ਵਾਲਾ ਉਹ ਫੇਰ ਵੀ ਰੱਬ ਨੂੰ ਕਹਿੰਦਾ ਮੇਰਾ ਸਬਰ ਆ ਯਾਰ।
ਸਹੀ ਹੈ,
ਇਹ ਬੰਦੇ ਕਰੋੜਾਂ 'ਚ ਵੀ ਨਹੀਂ ਸਬਰ ਮੰਨਦੇ, ਗਾਂਹ ਦੀ ਗਾਂਹ ਗਾਂਹ ਦੀ ਗਾਂਹ ਤੁਰੇ ਜਾਂਦੇ ਆ।
ਸਭ ਹਿੱਲ ਜਾਂਦੇ ਆ, ਇਹ ਤਾਂ ਗੱਲ ਹੈ।
ਤਨਖਾਹ ਦੇ ਦੀ, ਤਨਖਾਹ ਵਧਾ ਦੀ, ਸ਼ਰਤਾਂ ਰੱਖਣ ਲੱਗ ਜਾਣਗੇ। ਠੀਕ ਆ ਵੀ ਮੈਂ ਨੌ ਵਜੇ ਆਊਂ ਬਾਊ ਜੀ, ਉੱਚੀ ਨਹੀਂ ਬੋਲਣਾ ਬਾਊ ਜੀ ਮੈਨੂੰ, ਵੀ ਭੈਣ ਦਾ ਯਾਰ ਸ਼ਰਤਾਂ ਐ ਰੱਖੀਆਂ, ਤੂੰ ਇਹਦੇ ਲੱਗਣਾ ਹੈ ਕਿ ਇਹਨੂੰ ਦਿੱਤਾ। ਬਾਊ ਜੀ ਬਾਰਾਂ ਵਜੇ ਮੈਂ ਰੋਟੀ ਖਾਣ ਜਾਊਂਗਾ, ਦੋ ਵਜੇ ਮੈਂ ਮਈਆਂ ਨੂੰ ਪਾਣੀ ਪਿਆਉਣਾ, ਵੀ ਭੈਣ ਦੇ ਨੇ ਤਨਖਾਹ ਪੰਦਰਾਂ ਹਜ਼ਾਰ ਮੰਗੀ ਨਾ, ਇੰਨੀਆਂ ਸ਼ਰਤਾਂ ਤੇਰੀਆਂ ਕੌਣ ਮੰਨੂ। ਫਿਰ ਲੈ ਗਿਆ ਬੋਲਣਾ ਢੰਗ ਨਾਲ ਨਹੀਂ, ਫੋਨ ਨਹੀਂ ਚੱਕਣਾ, ਜੇ ਫੋਨ ਲਾ ਲਿਆ ਠੀਕ ਹੈ, ਫਿਰ ਕਹਿਣਾ ਮੇਰਾ ਹਿਸਾਬ ਕਰ ਦਿਓ, ਹਿਸਾਬ ਵਾਲੇ ਤਿੰਨ ਦਿਨ ਆਏ ਨੂੰ, ਹਿਸਾਬ ਤੇਰਾ ਕੀ ਕਰੀਏ, ਤੇਥੋਂ ਲੈਣੇ ਆ, ਉਹਨੂੰ ਕਹਦੇ ਚਾਹ ਵਾਲੇ ਪੈਸੇ ਪਾ ਕੇ ਵਿੱਚ ਤੇਥੋਂ ਲੈਣੇ ਆ, ਚੱਲ ਕਰ ਲਾ।
ਹੂੰ।
ਆਹ ਇਹਨਾਂ 'ਚ ਭਈਏ ਬੁਈਏ ਜਿਹੜੇ ਆ ਗਏ, ਜਿਹੜੀ ਪੱਕੀ ਡਿਊਟੀ ਉਹਨਾਂ ਨੇ ਆਪਦਾ ਕਰੀ ਜਾਣੀ ਹੈ।
ਆਹ ਹਿਸਾਬ ਕਰਨ ਵਾਲੀ ਵਾਲੀ ਗੱਲ ਆ।
ਨਹੀਂ ਆਕੜ ਬਹੁਤ ਆ ਜੇ ਬਹੁਤ ਸਾਡਾ ਹਿਸਾਬ ਕਰਦੇ ਵੀ ਤੇਰਾ ਤਿੰਨ ਦਿਨਾਂ ਦਾ ਕੀ ਹਿਸਾਬ ਹੋਊਗਾ, ਤੇਰਾ ਤਾਂ ਗਿਆ ਆ, ਤੈਨੂੰ ਤਾਂ ਵੇਖਿਆ ਹੀ ਸੀ ਵਾਲੇ, ਤੇਰਾ ਹੋ ਗਿਆ ਜਾ ਘਰੇ ਉਹਦੇ ਗੱਲ ਨਿਬੜੀ। ਭਈਏ ਜਿੱਥੇ ਡਿਊਟੀ ਲਾ ਦੇ ਉੱਥੇ ਹੀ ਪੱਕੇ, ਆਪਣੇ ਪੰਪ ਤੇ ਲੱਗਿਆ ਪੱਕੀ ਡਿਊਟੀ ਆ ਉਹਦੀ, ਭੌਣ ਦੀ ਲੋੜ ਨਹੀਂ, ਜਿਹੜਾ ਕੰਮ ਕਰਨਾ ਉਹਦਾ ਉਹਨੇ ਰੂਟੀਨ 'ਚ ਹੀ ਤੁਰਿਆ ਹੋਣਾ ਵੀ ਮੇਰਾ ਇਹ ਮੈਂ ਕਰਨਾ।
ਹੂੰ।
ਆਪਣੇ ਬੰਦੇ ਨੂੰ ਬਾਜ਼ਾਰ ਘੱਲਦੇ ਮੁੜਦਾ ਹੀ ਨਹੀਂ, ਦੋ ਤਿੰਨ ਘੰਟੇ ਉੱਥੇ ਹੀ ਗੇੜੇ ਖਾਈ, ਮੈਂ ਕਿਹਾ ਸੂਰਜ ਨਹੀਂ ਛਿਪਦਾ ਬਈ ਇੱਥੇ, ਇਹ ਤਾਂ ਕਿਸੇ ਗੱਲ ਨਾਲ ਹੀ ਛਿਪੂਗਾ। ਬੇਈਮਾਨੀਆਂ ਕਰਕੇ ਢਿੱਡ 'ਚ ਬੇਈਮਾਨੀਆਂ,
ਤੇਰੇ ਚ ਬੇਈਮਾਨੀ,
ਪੈਸੇ ਬਣਾ ਲਾ ਦੋ ਨੰਬਰ ਚੱਕਣੇ, ਇੱਧਰੋਂ ਹੀ ਬਣ ਜਾਣ ਇੱਧਰੋਂ ਹੀ ਬਣ ਜਾਣ, ਕਰਨਾ ਮੈਂ ਕੁਛ ਨਹੀਂ। ਠੀਕ ਹੈ, ਦਸ ਹਜ਼ਾਰ ਜੇਬ 'ਚ ਵੀ ਹੋਵੇ,
ਚੰਗੇ ਕੱਪੜੇ ਪਾਏ ਹੋਣ ਹਨਾ।
ਹੈਂ ਚੰਗੇ ਕੱਪੜੇ ਬੂਟ ਨਾਇਕ ਦੇ, ਮੋਟਰਸਾਈਕਲ ਅਗਲੇ ਦਾ, ਤੇਲ ਅਗਲੇ ਦਾ, ਹੱਥ ਨੇ ਮੈਨੂੰ ਪੈਗ ਲਵਾਵੇ ਜਾਂ ਮੈਨੂੰ ਘਰੇ ਛੱਡ ਕੇ ਆਵੇ, ਤਨਖਾਹ ਮੈਨੂੰ ਵੱਖਰੀ ਦੇਵੇ, ਵੀਹ ਪੰਜਾਹ ਹਜ਼ਾਰ ਦੀ ਲੋੜ ਪੈ ਗਈ ਮੈਨੂੰ ਉਹ ਦੇਵੇ, ਵਿਸ਼ਵਾਸ ਰੁਪਈਏ ਦਾ ਨਹੀਂ ਕਰਦਾ ਮੰਡੀ 'ਚ ਕੋਈ। ਇੰਨੀਆਂ ਸ਼ਰਤਾਂ ਕਿਵੇਂ ਪੂਰੀਆਂ ਹੋਣ ਇੱਕੋ ਸਾਰੀ ਕਰਨਾ ਅਸੀਂ ਡੱਗਾ ਨਹੀਂ, ਕਿਸੇ ਦੇ ਖੜੋ ਜਾ ਕੇ ਅਗਲਾ ਤੁਹਾਡੀ ਉਹੀ ਹੁੰਦੇ ਨੂੰ ਦੇਵੇ ਵੀ ਬਈ ਯਾਰ ਲੈ ਤੂੰ ਕੋਈ ਚੱਕਰ ਨਹੀਂ।
ਹੂੰ।
ਤੇ ਲੋਕ ਕਿਉਂ ਕਹੀਏ ਤਾਂ ਸਾਨੂੰ ਕੋਈ ਬੰਦਾ ਭਾਲ ਕੇ ਦਿਓ ਬਈ ਅਸੀਂ ਘਰੇ ਪਾਉਣਾ, ਵੀ ਅਸੀਂ ਰੋਟੀ ਪਾਣੀ ਵੀ ਦੇਵਾਂਗੇ, ਸਾਡੀ ਕੋਠੀ ਸਾਹਮਣੇ ਭਈਏ ਨੂੰ ਅਗਲਾ ਪਹਿਲ ਦਿੰਦਾ, ਆਪਣੇ ਬੰਦੇ ਨੂੰ ਦਿੰਦਾ ਨਹੀਂ ਜਾਂ ਨੱਪ ਲੈਣਗੇ।
ਹੂੰ। ਹੂੰ।
ਉਹ ਮੰਤਰੀ ਦੇ ਵਾਂਗੂ ਆਪਦੇ ਕਾਗਜ਼ ਤਿਆਰ ਕਰਾ ਲਾ ਕੇ ਸਟਾਮ ਮੇਰੇ ਸਾਲੇ, ਅਗਲਾ ਕੀ ਕਰੂਗਾ? ਅਗਲਾ ਤਾਂ ਭਾਉਂਦਾ ਵੀ ਸਾਡੀ ਨਿਗਾਹ ਰੱਖੂਗਾ, ਨਾਲੇ ਵਫਾਦਾਰੀ ਕਰੂਗਾ।
ਹਾਂ,
ਭਈਏ ਭਈਏ ਨੇ ਕਿਹਾ ਨੱਪਿਆ ਕਿਤੇ ਦੱਸ, ਆਪਣੇ ਬੰਦੇ ਦਾ ਉੱਦੇ ਅਗਲੇ ਦਿਨ ਹੀ ਕਾਗਜ਼ ਤਿਆਰ ਕਰਾਉਣ ਨਾਲ ਦੇ ਗੁਆਂਢੀਆਂ ਨੂੰ ਪੁੱਛ ਕੇ ਮੇਰੇ ਸਾਲੇ ਜਾਲੀ ਰਜਿਸਟਰੀ ਤਿਆਰ ਕਰਾ ਲੈਂਦੇ, ਨੱਪ ਲੈਂਦੇ ਅਗਲੇ ਦਾ। ਇਹ ਅੜਾ ਹੀ ਭਾਲਦੇ ਜਾਂ ਉਹਦੇ ਟੂਣੇ ਟੱਪਣੇ ਕਰਨ ਲੱਗ ਜਾਣਗੇ, ਕਬਲਾ ਹੋ ਗਿਆ ਭਈਏ, ਆਹ ਫੇਰ ਆ ਗਈ ਟੂਣੇ ਵਾਲੀ ਗੱਲ।
ਟੂੜੇ ਵਾਲੀ ਗੱਲ ਆ ਨਾ।
ਹੱਕ ਦਾ ਨਹੀਂ ਖਾਣਾ ਵੀ ਯਾਰ, ਆਪਾਂ ਇਹਨੇ ਬਣਾਇਆ ਆਪਾਂ ਵੀ ਬਣਾਵੇ, ਮਹਾਰਾਜ ਆਪਾਂ ਨੂੰ ਵੀ ਬਣਾਵੇ।
ਹੂੰ।
ਮਾੜੀ ਸੋਚ ਸੋਚ ਕੇ ਤੁਰਨਾ, ਉਹ ਕਾਮਯਾਬ ਨਹੀਂ ਹੁੰਦੇ, ਰਾਹ 'ਚ ਹੀ ਰਹਿ ਜਾਂਦੇ ਆ। ਹੈਗੇ ਬੰਦੇ ਵਫਾਦਾਰ ਜਿਹੜੇ ਬੰਦਿਆਂ ਦੇ ਲੱਗੇ ਵੇ, ਜਿਹੜੇ ਅਗਲੇ ਪਾਸੇ ਨਹੀਂ ਹੋਣ ਦਿੰਦੇ ਬਈ।
ਮੋਟਰਸਾਈਕਲ ਦਿੱਤਾ ਤੁਹਾਨੂੰ ਪਤਾ ਡਰਾਈਵਰ ਨੂੰ, ਬੁਲਟ ਕਾਰ ਤੇ ਲੱਗੇ ਉਹਨਾਂ ਦੇ।
ਅੱਛਾ ਅੱਛਾ
ਆ ਪਾਈ ਸੀ ਵੀਡੀਓ ਵੀ ਕਿਸੇ ਨੇ, ਉਹਨੇ ਕਿਸੇ ਤੋਂ ਬੁਲਟ ਮੰਗਿਆ ਸੀ ਆਪਣੇ ਸਹੁਰੀ ਜਾਣ ਵਾਸਤੇ,
ਅੱਛਾ ਫਿਰ
ਤੇ ਉਹਨੇ ਦਿੱਤਾ ਨਹੀਂ। ਉਹ ਬੁੜੀਆਂ ਨੇ ਕਹਿੰਦਾ ਭੰਨ ਦੂ, ਉਹਨੂੰ ਸੁਣ ਗਿਆ, ਉਹ ਮੁੜ ਗਿਆ ਵਿਚਾਰਾ।
ਹੂੰ
ਉਹਦੇ ਮਾਲਕਾਂ ਨੂੰ ਪਤਾ ਸੀ ਵੀ ਆਹ ਗੱਲਬਾਤ ਹੋਈ ਹੈ। ਚਲੋ ਬੱਸ ਬੁੱਸ ਤੇ ਜਾ ਵੜਿਆ, ਬੱਸ ਤੇ ਗਿਆ ਸੀ, ਉਹ ਕਹਿੰਦੇ ਮੁੜਿਆ, ਉਹਨਾਂ ਨੇ ਬੁਲਟ ਲਿਆ ਕੇ ਘਰੇ ਖੜਾ ਤਾ।
ਹੂੰ
ਉਹ ਕਹਿੰਦੇ ਗੇੜਾ ਦੇ ਕੇ ਵੇਖ, ਉਹਨੇ ਦੇਤਾ, ਉਹ ਕਹਿੰਦੇ ਤੈਨੂੰ ਦੇਤਾ ਯਾਰ, ਰੱਖ ਲਾ। ਇਹੋ ਜਿਹੇ ਬੰਦੇ ਹੀ ਪਏ ਆ।
ਸਹੀ ਗੱਲ ਹੈ, ਕਿੱਡੀ ਵਫਾਦਾਰੀ ਆ ਨਾ।
ਹੂੰ, ਇਹ ਉਹ ਕਹਿੰਦਾ ਸਾਡੇ ਪੱਚੀ ਸਾਲ ਹੋ ਗਏ ਵਫਾਦਾਰੀ ਕਰਦੇ ਨੂੰ, ਤੂੰ ਰੱਖ ਲੈ ਕੋਈ ਨਹੀਂ।
ਨਹੀਂ, ਮੁੱਲ ਵੀ ਪਾਉਣਾ ਚਾਹੀਦਾ, ਜਿਹੜਾ ਵਫਾਦਾਰ ਉਹਦਾ ਮੁੱਲ ਵੀ ਪਾਉਣਾ ਚਾਹੀਦਾ ਹਨਾ। ਕਈ ਮੁੱਲ ਵੀ ਨਹੀਂ ਪਾਉਂਦੇ ਹਨਾ ਭਾਈ।
ਨਹੀਂ ਬਈ, ਨਹੀਂ ਪਾਉਂਦੇ।
ਕਈ ਬੰਦੇ ਇਹ ਵੀ ਗੱਲ ਆ, ਜਿਵੇਂ ਹੁਣ ਚਲੋ ਤੁਸੀਂ ਤਾਂ ਮਤਲਬ ਥੋੜਾ ਵਾਹ, ਜਿਵੇਂ ਟੈਕਸੀ ਟੁਕਸੀ ਡਰਾਈਵਰ ਜਾਂਦੇ ਆ ਜਾਂ ਕੋਈ ਹੋਰ ਆ, ਕਈ ਬੰਦੇ ਜਾਂ ਮੁਲਾਜ਼ਮ ਆ, ਉਹਦੇ ਨਾਲ ਵਿਤਕਰਾ ਹੀ ਬਹੁਤ ਕਰਦੇ ਕੀ
ਕਰਦੇ ਬਈ ਬਹੁਤ ਜ਼ਿਆਦਾ ਹੀ ਕਰਦੇ ਬਈ, ਕਈ ਬੰਦੇ ਤਾਂ ਬਹੁਤ ਜ਼ਿਆਦਾ ਲੋੜ ਤੋਂ।
ਹਨਾ।
ਕਈ ਬੰਦੇ ਇਨਸਾਨੀਅਤ ਤੌਰ ਤੇ ਸਮਝਦੇ ਵੀ ਯਾਰ ਇਹਦਾ ਪਰਿਵਾਰ ਪਲਦਾ ਚਾਹੀਦਾ ਹੈ,
ਕਈ ਤਾਂ ਖਾਣ ਪੀਣਾ ਵੀ ਉਹਨੂੰ ਆਇਆ ਹੁੰਦਾ ਵੀ ਜਿਵੇਂ ਅੱਡ ਦਾ ਸਾਰਾ ਕੁਛ, ਰੋਟੀ ਵੀ ਅੱਡ ਦੀ ਹਨਾ।
ਕੋਈ ਨਹੀਂ ਯਾਰ ਇਨਸਾਨ ਆ, ਕਿੱਡੀ ਗੱਲ ਹੈ, ਤਾਂ ਡਰਾਈਵਰ ਹੀ।
ਹੂੰ
ਮਹਾਰਾਜ ਦੇ ਰੰਗਾਂ ਦਾ ਨਹੀਂ ਪਤਾ ਹੁੰਦਾ, ਕਈ ਵਾਰੀ ਉਲਟ ਜਾਂਦੇ ਹੁੰਦੇ।
ਸਹੀ
ਅੱਜ ਗੱਡੀਆਂ ਕੋਠੀਆਂ ਕਾਰਾਂ, ਜੇ ਨੀਤ ਚੰਗੀ ਨਹੀਂ ਤਾਂ ਕਈ ਵਾਰੀ ਉਹ ਕਈ ਵਾਰੀ ਆਪ ਨੂੰ ਵੀ ਕਰਨੀ ਪੈਂਦੀ ਕਿ ਉਹਨੂੰ ਪਰ ਔਖਾ ਹੋ ਜਾਂਦਾ ਕੱਟਣਾ ਬਈ, ਉਹ ਖਤਮ ਹੋ ਜਾਂਦਾ। ਜੇ ਉਹ 'ਤੇ ਮਾੜਾ ਸਮਾਂ ਆ ਜਾਏ ਨਾ, ਫਿਰ ਉਹ ਝੱਲਿਆ ਨਹੀਂ ਜਾਂਦਾ। ਮਾੜੇ ਵਾਲਾ ਚੰਗੇ 'ਚ ਵੜ ਗਿਆ, ਉਹਨੂੰ ਉਹ ਫੇਰ ਵੀ ਸੁੱਖ ਗਾਣ ਕਰਦਾ। ਜੇ ਪੰਜ ਚਾਰ ਸੌ ਰੁਪਈਏ ਵਾਲਾ ਉਹ ਫੇਰ ਵੀ ਰੱਬ ਨੂੰ ਕਹਿੰਦਾ ਮੇਰਾ ਸਬਰ ਆ ਯਾਰ।
ਸਹੀ ਹੈ,
ਇਹ ਬੰਦੇ ਕਰੋੜਾਂ 'ਚ ਵੀ ਨਹੀਂ ਸਬਰ ਮੰਨਦੇ, ਗਾਂਹ ਦੀ ਗਾਂਹ ਗਾਂਹ ਦੀ ਗਾਂਹ ਤੁਰੇ ਜਾਂਦੇ ਆ।
ਸਭ ਹਿੱਲ ਜਾਂਦੇ ਆ, ਇਹ ਤਾਂ ਗੱਲ ਹੈ। ਬਹੁਤ ਧੰਨਵਾਦ ਬਾਈ।
ਧੰਨਵਾਦ ਬਾਈ।
ਤਾਂ ਗੱਲਬਾਤ ਕੀਤੀ ਬਾਈ ਦੇ ਨਾਲ, ਉਮੀਦ ਆ ਤੁਹਾਨੂੰ ਇਹ ਪੋਡਕਾਸਟ ਪਸੰਦ ਆਵੇਗਾ। ਪਹਿਲਾਂ ਵਾਲੀ ਤਰ੍ਹਾਂ ਕੁਝ ਨਵੀਆਂ ਗੱਲਾਂ, ਹਾਸੇ ਠੱਠੇ ਤੇ ਨਾਲ ਜਿਹੜੀਆਂ ਅਸਲ ਜ਼ਿੰਦਗੀ ਦੀ ਸੱਚਾਈ ਬਾਈ ਨੇ ਸਾਰੀ ਸਾਹਮਣੇ ਰੱਖੀ ਹੈ। ਹੋਰ ਇਸ ਤਰੀਕੇ ਦੇ ਪੋਡਕਾਸਟ ਦੇ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।